ਰਾਸ਼ਟਰਪਤੀ ਚੋਣਾਂ ਵਿੱਚ ਉਮੀਦਵਾਰਾਂ ਦੀ ਉਮਰ ਅਤੇ ਮਾਨਸਿਕ ਤੰਦਰੁਸਤੀ ਅਹਿਮ ਮੁੱਦੇ ਬਣੇ ਹੋਏ ਹਨ। ਇਨ੍ਹਾਂ ਮੁੱਦਿਆਂ ਤੇ ਰਾਸ਼ਟਰਪਤੀ ਦੇ ਅਹੁਦੇ ਦੇ ਉਮੀਦਵਾਰ ਜੋਏ ਬਾਈਡਨ ਅਤੇ ਡੋਨਾਲਡ ਟਰੰਪ ਦੋਵੇਂ ਹੀ ਘਿਰੇ ਨਜ਼ਰ ਆ ਰਹੇ ਹਨ। ਬਾਈਡਨ ਦੀ ਉਮਰ ਇਕਿਆਸੀ ਸਾਲ ਅਤੇ ਟਰੰਪ ਦੀ ਉਮਰ ਅਠੱਤਰ ਸਾਲ ਦੇ ਹਨ। ਪਿਛਲੇ ਮਹੀਨੇ ਟਰੰਪ ਅਤੇ ਬਾਈਡਨ ਵਿਚਕਾਰ ਪਹਿਲੀ ਜਨਤਕ ਬਹਿਸ ਤੋਂ ਬਾਅਦ ਇਹ ਮੁੱਦਾ ਅਚਾਨਕ ਗਰਮਾ ਗਿਆ। ਬਾਈਡਨ ਅਮਰੀਕੀ ਇਤਿਹਾਸ ਦੇ ਸਭ ਤੋਂ ਉਮਰਦਰਾਜ਼ ਰਾਸ਼ਟਰਪਤੀ ਹਨ। ਜੇਕਰ ਟਰੰਪ ਦੁਬਾਰਾ ਚੁਣੇ ਜਾਂਦੇ ਹਨ ਤਾਂ ਉਹ ਅਮਰੀਕੀ ਇਤਿਹਾਸ ਦੇ ਦੂਜੇ ਸਭ ਤੋਂ ਵੱਡੇ ਉਮਰ ਦੇ ਰਾਸ਼ਟਰਪਤੀ ਬਣ ਜਾਂਦੇ ਹਨ। ਏਬੀਸੀ ਨਿਊਜ਼ ਨਾਲ ਇੱਕ ਇੰਟਰਵਿਊ ਦੇ ਦੌਰਾਨ ਰਾਸ਼ਟਰਪਤੀ ਬਾਈਡਨ ਨੇ ਕੋਗਨੀਟਿਵ ਟੈਸਟ ਲੈਣ ਤੋਂ ਇਨਕਾਰ ਕਰਦੇ ਹੋਏ ਕਿਹਾ, "ਮੈਂ ਹਰ ਰੋਜ਼ ਬੋਧਾਤਮਕ ਟੈਸਟ ਦਿੰਦਾ ਹਾਂ।" ਬਾਈਡਨ ਨੇ ਕਿਹਾ ਕਿ ਉਹਨਾਂ ਦੇ ਡਾਕਟਰਾਂ ਨੇ ਕਿਹਾ ਕਿ ਇਸ ਦੀ ਲੋੜ ਨਹੀਂ ਹੈ। ਟਰੰਪ ਨੇ ਕਿਹਾ ਕਿ ਉਹਨਾਂ ਨੇ ਬੋਧਾਤਮਕ ਟੈਸਟ ਪੂਰੇ ਕਰ ਲਏ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਦੋ ਟੈਸਟ ਪੂਰੇ ਕੀਤੇ ਹਨ, ਜਿਨ੍ਹਾਂ ਵਿੱਚੋਂ ਇੱਕ ਜਦੋਂ ਰਾਸ਼ਟਰਪਤੀ ਸੀ ਅਤੇ ਦੂਜਾ ਹਾਲ ਦੇ ਵਿੱਚ ਹੀ ਕੀਤਾ ਸੀ। ਟਰੰਪ ਨੇ ਕਿਹਾ ਕਿ ਉਹਨਾਂ ਦੇ ਦੋਵੇਂ ਟੈਸਟ ਸਫਲ ਰਹੇ। ਅਜਿਹੀ ਸਥਿਤੀ ਵਿੱਚ ਆਓ ਜਾਣਦੇ ਹਾਂ ਕਿ ਬੋਧਾਤਮਿਕ ਟੈਸਟ ਅਸਲ ਵਿੱਚ ਕੀ ਹੈ ਅਤੇ ਇਸ ਨੂੰ ਪਾਸ ਕਰਨਾ ਕਿੰਨਾ ਮੁਸ਼ਕਲ ਹੈ। ਕੋਗਨੀਟਿਵ ਟੈਸਟ ਦੇ ਵਿੱਚ ਡਾਕਟਰ ਮਰੀਜ਼ਾਂ ਨੂੰ ਨਵਾਂ ਕੁਝ ਸਿੱਖਣ ਅਤੇ ਯਾਦਦਾਸ਼ਤ ਨਾਲ ਸੰਬੰਧਿਤ ਕਈ ਤਰ੍ਹਾਂ ਦੇ ਸਵਾਲ ਪੁੱਛਦੇ ਹਨ, ਪਰ ਇੱਕ ਲੰਮੇ ਸਮੇਂ ਦੇ ਕਲੀਨਿਕਲ ਮੁਲਾਂਕਣ ਦੇ ਵਿੱਚ ਕੋਗਨੀਟਿਵ ਟੈਸਟ ਦੇ ਨਾਲ-ਨਾਲ ਸਰੀਰਕ ਅਤੇ ਨਿਊਰੋਲੋਜਿਕ ਟੈਸਟ ਅਤੇ ਮਰੀਜ਼ ਦਾ ਪੂਰਾ ਪਿਛੋਕੜ ਜਾਣਨਾ ਸ਼ਾਮਲ ਹੁੰਦਾ ਹੈ। University of California Davis Alzheimer Disease Research Center ਦੇ ਐਸੋਸੀਏਟ ਡਾਇਰੈਕਟਰ ਡੈਨ ਮੁੰਗਸ ਨੇ ਕਿਹਾ ਕਿ ਲੰਮੀ ਮਿਆਦ ਦੇ ਕਲੀਨਿਕਲ ਟ੍ਰਾਇਲ ਬਾਈਡਨ ਅਤੇ ਟਰੰਪ ਦੋਵਾਂ ਦੀਆਂ ਮਾਨਸਿਕ ਯੋਗਤਾਵਾਂ ਦਾ ਸਹੀ ਤਸਵੀਰ ਪੇਸ਼ ਕਰ ਸਕਦੇ ਹਨ। ਹਾਲਾਂਕਿ ਜ਼ਿਆਦਾਤਰ ਸਮੇਂ ਡਾਕਟਰ ਇਸ ਟੈਸਟ ਨੂੰ ਮੌਕਾ ਵਰਗੇ ਟੈਸਟ ਨਾਲ ਸ਼ੁਰੂ ਕਰਦੇ ਹਨ। ਜੇਕਰ ਕਿਸੇ ਦਾ ਸਕੋਰ ਉਮੀਦ ਤੋਂ ਘੱਟ ਹੁੰਦਾ ਹੈ ਤਾਂ ਵਧੇਰੇ ਗੰਭੀਰ ਟੈਸਟ ਸ਼ੁਰੂ ਕੀਤੇ ਜਾਂਦੇ ਹਨ।